ਜਿਹੜੀ ਗੱਲ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਕੀਤੀ ਆ, ਕਿਉਂਕਿ ਉਹਨਾਂ ਦੀ ਹਰਮਨ ਪਿਆਰਤਾ, ਜਿਹੜੀ ਹਰਮਨ ਪਿਆਰਤਾ, ਉਹ ਦਿਨੋਂ ਦਿਨ ਨੌਜਵਾਨੀ ਦੇ ਵਿੱਚ ਵੱਧ ਰਹੀ ਹੈ। ਸਰਕਾਰਾਂ ਜਿਹੜੀਆਂ ਪਾਰਟੀਆਂ ਦੂਜੀਆਂ, ਉਹ ਸਾਰੀਆਂ ਬੁਖਲਾਹਟ ਦੇ ਵਿੱਚ ਆਈਆਂ ਆ। ਬੁਖਲਾਹਟ ਦੇ ਵਿੱਚ ਆ ਕੇ ਤੇ ਤਰ੍ਹਾਂ ਤਰ੍ਹਾਂ ਦੇ ਉਹ ਮਨਸੂਬੇ ਘੜ ਰਹੀਆਂ ਵੀ ਇਹਨਾਂ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ। ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਰਚੀ ਇਹਨਾਂ ਨੇ, ਕਿਉਂਕਿ ਜਿਹੜਾ ਡਾਕਟਰ ਅੰਬੇਦਕਰ ਜੀ ਦਾ ਬੁੱਤ ਨੂੰ ਉੱਥੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਹੁਣ ਉਹ ਬੰਦਾ ਦੁਬਈ ਤੋਂ ਆਇਆ ਜਾਂ ਹੋਰ ਕਿਸੇ ਕੰਟਰੀ ਤੋਂ ਆਇਆ, ਉਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਲੈਣਾ ਦੇਣਾ? ਹੁਣ ਕਟਿੰਗ ਦੇ ਵਿੱਚੋਂ ਜੇ ਕੋਈ ਸਿੱਖੀ ਸੂਰਤ ਦੇ ਵਿੱਚ ਆਉਂਦਾ ਤੇ ਜ਼ਰੂਰੀ ਥੋੜੀ ਕਿ ਉਹ ਹਰ ਬੰਦਾ ਗਲਤ ਕੰਮ ਕਰੂਗਾ। ਏਜੰਸੀਆਂ ਇਹੋ ਜਿਹੇ ਕੰਮ ਕਰਵਾਉਂਦੀਆਂ ਤਾਂ ਕਿ ਸਿੱਖਾਂ ਨੂੰ ਵੀ ਬਦਨਾਮ ਕੀਤਾ ਜਾਵੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਬਦਨਾਮ ਕਰਕੇ ਜੋ ਸਾਡੀ ਪਾਰਟੀ ਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੂੰ ਬਦਨਾਮ ਕਰਕੇ ਤੇ 2027 ਦੇ ਵਿੱਚ ਜਿਹੜੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਨੁਕਸਾਨ ਪਹੁੰਚਾਇਆ ਜਾ ਸਕਦਾ। ਪਰ ਮੈਨੂੰ ਇਹ ਦੱਸੋ ਵੀ ਜਿਹੜੀਆਂ ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਹਰ ਕੰਟਰੀ ਦੇ ਵਿੱਚ ਆ, ਬਿਲਕੁਲ, ਉਹਨਾਂ ਨੂੰ ਅੱਜ ਤੱਕ ਕਿਉਂ ਨਹੀਂ ਪਤਾ ਲੱਗਾ ਵੀ ਦੁਬਈ ਦੇ ਵਿੱਚ ਕੋਈ ਟ੍ਰੇਨਿੰਗ ਦੇ ਰਿਹਾ? ਤੇ ਹਿੰਦੁਸਤਾਨ ਦੀਆਂ ਏਜੰਸੀਆਂ ਵੀ ਉੱਥੇ ਹੈਗੀਆਂ, ਅੱਜ ਤੱਕ ਇਹਨਾਂ ਨੇ ਕਿਉਂ ਨਹੀਂ ਪਤਾ ਲਾਇਆ ਵੀ ਉੱਥੇ ਕੌਣ ਟ੍ਰੇਨਿੰਗ ਦੇ ਰਿਹਾ? ਕਿਉਂਕਿ ਇਹ ਸੱਚਾਈ ਨਹੀਂ ਆ ਵੀ ਉਹ ਡਾਕਟਰ ਸਾਹਿਬ ਦਾ ਸਾਡੇ ਨਾਲ ਕੋਈ ਮਤਲਬ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ, ਉਹਨਾਂ ਸਾਡਾ ਸੰਵਿਧਾਨ ਲਿਖਿਆ। ਇਹ ਦੋ ਭਾਈਚਾਰਿਆਂ ਨੂੰ ਲੜਾਉਣ ਦੀ ਇੱਕ ਸਾਜ਼ਿਸ਼ ਆ, ਕਿਉਂਕਿ ਜਿਹੜੀ ਸੈਂਟਰ ਸਰਕਾਰ ਆ, ਉਹਦੇ ਅਗਾੜੀ ਜਿਹੜੀ ਪੰਜਾਬ ਸਰਕਾਰ ਨੇ ਸਰੈਂਡਰ ਕੀਤਾ ਆ। ਉਹ ਜਿੱਦਾਂ ਦੇ ਦਿਸ਼ਾ ਨਿਰਦੇਸ਼ ਸੈਂਟਰ ਤੋਂ ਇਹਨਾਂ ਨੂੰ ਆਉਂਦੇ ਆ, ਉਦਾਂ ਦੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਅਖਤਿਆਰ ਕਰਦਾ, ਉਦਾਂ ਦੇ ਕੰਮ ਹੀ ਅੱਗੇ ਕਰਦਾ। ਸਾਡਾ ਤੇ 27 'ਚ ਦੇਖਣਾ, ਪਰ ਇਹਨਾਂ ਨੂੰ ਤੇ ਲੋਕਾਂ ਨੇ ਹੁਣ ਹੀ ਵਿਖਾਤਾ। ਹੁਣ ਇੱਕ ਪਾਰਟੀ ਸਰਕਾਰ ਬਣਾਉਂਦੀ ਸੀ ਅਕਾਲੀ ਦਲ, ਤੇ ਅੱਜ ਉਹ ਸਿਮਟ ਕੇ ਰਹਿ ਗਈ ਦੋ ਸੀਟਾਂ ਤੇ।
ਜਿਹੜੀ ਪਾਰਟੀ ਮੁਹਿੰਮ 'ਚ ਮਤਲਬ ਤੁਸੀਂ ਨਵੀਂ ਭਰਤੀ ਸ਼ੁਰੂ ਕੀਤੀ ਹੈ, ਉਸ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਤੁਹਾਨੂੰ ਤੁਹਾਡੇ ਪੱਟੀ ਹਲਕੇ 'ਚ ਮਿਲ ਰਿਹਾ?
ਜਿਹੜੀ ਪਾਰਟੀ ਦੀ ਤੁਸੀਂ ਪਹਿਲਾਂ ਗੱਲ ਕੀਤੀ ਆ, ਉਸ ਪਾਰਟੀ ਦੇ ਲੀਡਰ ਤੇ ਤੁਹਾਨੂੰ ਪਹਿਲਾਂ ਹੀ ਪਤਾ ਵੀ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਕੀ ਕੀਤਾ। ਉਹਨਾਂ ਨੇ ਪੂਰੇ ਅਕਾਲੀ ਦਲ ਨੂੰ ਡੁਬੋ ਦਿੱਤਾ। ਪੰਜਾਬ ਦਾ ਪੁੱਤ ਇੱਕ ਆਮ ਘਰ ਤੋਂ ਉੱਠ ਕੇ ਤੇ ਏਡੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਜਿੱਤ ਕੇ ਤੇ ਉਹ ਲੋਕ ਸਭਾ ਦੇ ਵਿੱਚ ਚੱਲ ਜੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਹਜਮ ਨਹੀਂ ਹੁੰਦੀਆਂ। ਅੱਜ ਵੀ ਨਹੀਂ ਹੋ ਰਹੀਆਂ। ਪੰਜਾਬ ਦੇ ਹੋਰ ਬੜੇ ਮਸਲੇ ਚੁੱਕਣ ਵਾਲੇ, ਪਰ ਉਹਨਾਂ ਮਸਲਿਆਂ ਵੱਲ ਧਿਆਨ ਨਹੀਂ ਹੈ। ਪੰਜਾਬ ਦੀ ਰਾਖੀ ਲਈ ਜਿਹੜਾ ਵੀ ਕੰਮ ਸਾਨੂੰ ਕਰਨਾ ਪਊਗਾ, ਕਿਉਂਕਿ ਅਸੀਂ ਪੰਜਾਬੀਅਤ ਦੀ ਰਾਖੀ ਕਰਨੀ ਆ। ਅਸੀਂ ਜਿਹੜਾ ਸਾਡਾ ਗਰੀਬ ਤਬਕਾ ਆ, ਉਹਨੂੰ ਉੱਚਾ ਚੁੱਕਣ ਕੇ ਬਰਾਬਰਤਾ ਲਿਆਉਣ ਲਈ ਕੋਸ਼ਿਸ਼ ਕਰਾਂਗੇ। ਇਸ ਕਰਕੇ ਸਾਡੀ ਜਿਹੜੀ ਪਹਿਲ ਹੋਊਗੀ, ਇੱਕ ਨਸ਼ਾ, ਬੇਰੁਜ਼ਗਾਰੀ, ਕਿਉਂਕਿ ਨੌਜਵਾਨ ਸਾਡਾ ਜਿਹੜਾ, ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਜੇ ਕੋਈ ਭਰਤੀ ਨਿਕਲਦੀ ਆ ਤੇ ਉਹ ਪੰਜਾਬ ਤੋਂ ਬਾਹਰ ਦੇ ਬੰਦੇ ਲਿਆ ਕੇ ਪੰਜਾਬ ਦੇ ਵਿੱਚ ਫਿੱਟ ਕੀਤੇ ਜਾ ਰਹੇ ਆ। ਵੇਖੋ ਜੀ, ਇਹ ਪਹਿਲਾਂ ਹੀ ਆਪਾਂ ਗੱਲ ਕਰ ਚੁੱਕੇ ਵੀ ਸਰਕਾਰ ਜਿਹੜੀ ਲਾਲਾ ਜੀ ਹੋਣੀ ਚਲਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਸਿਰਫ ਨਾਂ ਦਾ ਆ।
Pro 99 ਨਿਊਜ਼ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਰਮਿੰਦਰ ਸਿੰਘ ਹੀਰਾ।
ਪੰਜਾਬ ਦੇ ਵਿੱਚ ਜਦੋਂ 26 ਜਨਵਰੀ ਨੂੰ ਵੱਖ-ਵੱਖ ਥਾਵਾਂ ਤੇ ਝੰਡੇ ਲਹਿਰਾਏ ਜਾਂਦੇ ਨੇ, ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾਂਦੇ ਨੇ। ਪੁਲਿਸ ਵੱਲੋਂ ਜਿਹੜੀ ਇਹ ਨਫਰੀ ਇੰਨੀ ਕੁ ਵਧਾ ਦਿੱਤੀ ਜਾਂਦੀ ਆ ਵੀ ਰਾਤ ਨੂੰ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ, ਬੜਾ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰਦੀ ਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਆ ਮੂਰਤੀ ਨਾਲ ਤੋੜ ਭੰਨ ਕੀਤੀ ਜਾਂਦੀ ਆ। ਉਹ ਜਿਹੜਾ ਵਾ ਉਹਨੂੰ ਇਹ ਚੀਜ਼ਾਂ ਨੂੰ ਇਕੱਠਿਆਂ ਕਰਕੇ ਜਿਹੜੇ ਵੱਖ-ਵੱਖ ਚੈਨਲਾਂ ਤੇ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ, ਜਿਹੜੇ ਸ਼ਖਸ ਵੱਲੋਂ ਉਹ ਤੋੜ ਭੰਨ ਕੀਤੀ ਜਾਂਦੀ ਹੈ, ਉਸ ਨੂੰ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਜੋੜਿਆ ਜਾਂਦਾ ਹੈ। ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੇ ਨਾਲ ਜੋੜਿਆ ਜਾਂਦਾ ਹੈ। ਉਹਨਾਂ ਦੇ ਨਾਲ ਕਿਸ ਤਰ੍ਹਾਂ ਜੋੜਿਆ ਜਾਂਦਾ ਵੀ ਇਹ ਵੀ ਬੰਦਾ ਜਿਹੜਾ ਵਾ 3 ਸਾਲ ਪਹਿਲੋਂ ਦੁਬਈ ਦੇ ਵਿੱਚ ਜਾਂਦਾ ਵਾ ਤੇ ਹੁਣ ਜਦੋਂ ਵਾਪਸ ਆਉਂਦਾ ਵਾ ਤੇ ਇਹ ਜਿਹੜਾ ਉਧਰੋਂ ਸਿੱਖੀ ਸਰੂਪ 'ਚ ਵਾਪਸ ਆਉਂਦਾ। ਪਹਿਲੋਂ ਜਦੋਂ ਜਾਂਦਾ ਵਾ ਉਦੋਂ ਮਤਲਬ ਕਟਿੰਗ ਵਾਲਾ ਹੁੰਦਾ ਹੈ। ਇਹ ਚੀਜ਼ ਅੰਮ੍ਰਿਤਪਾਲ ਦੇ ਨਾਲ ਜੋੜੀ ਜਾਂਦੀ ਹੈ ਵੀ ਇਹ ਵੀ ਜਦੋਂ ਦੁਬਈ ਗਏ ਸਨ ਉਦੋਂ ਕਟਿੰਗ ਦੇ ਵਿੱਚ ਸਨ ਤੇ ਜਦੋਂ ਵਾਪਸ ਆਉਂਦੇ ਨੇ ਤੇ ਆ ਕੇ ਆਪਣੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇੱਕ ਵਹੀਰ ਕੱਢਦੇ ਨੇ, ਜਿਸ ਦਾ ਮਤਲਬ ਪੰਜਾਬ ਵਾਸੀ ਚੰਗੀ ਤਰ੍ਹਾਂ ਭਲੀ ਭਾਂਤ ਜਾਣੂ ਨੇ ਵੀ ਸਰਕਾਰਾਂ ਨੇ ਵੱਖ-ਵੱਖ ਧਾਰਾਵਾਂ ਤਹਿਤ ਉਹਨਾਂ ਤੇ NSA ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਸਾਡੇ ਨਾਲ ਅੱਜ ਅਸੀਂ ਜਵੰਦਾ ਸਾਹਿਬ ਪੱਟੀ ਹਲਕੇ ਤੋਂ ਜਿਹੜੇ ਨੇ ਮੁੱਖ ਸੇਵਾਦਾਰ ਨੇ ਪਾਰਟੀ ਦੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਹਰ ਇੱਕ ਗੱਲ ਜਿਹੜੀ ਅੰਮ੍ਰਿਤਪਾਲ ਦੇ ਨਾਲ ਜੋੜੀ ਜਾਂਦੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ। ਪਹਿਲੋਂ ਤੇ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ Pro99 TV ਦਾ, ਜਿਨ੍ਹਾਂ ਨੇ ਮੇਰੇ ਦਾਸ ਤੱਕ ਪਹੁੰਚ ਕੀਤੀ ਆ, ਤੇ ਆਪ ਜੀ ਦੇ ਸਰੋਤਿਆਂ ਨੂੰ ਮੈਂ ਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਕੀਤੀ ਆ, ਕਿਉਂਕਿ ਉਹਨਾਂ ਦੀ ਹਰਮਨ ਪਿਆਰਤਾ, ਜਿਹੜੀ ਹਰਮਨ ਪਿਆਰਤਾ, ਹਾਂਜੀ, ਉਹ ਦਿਨੋਂ ਦਿਨ ਨੌਜਵਾਨੀ ਦੇ ਵਿੱਚ ਵੱਧ ਰਹੀ ਆ। ਸਰਕਾਰਾਂ ਜਿਹੜੀਆਂ ਪਾਰਟੀਆਂ ਦੂਜੀਆਂ, ਉਹ ਸਾਰੀਆਂ ਬੁਖਲਾਹਟ ਦੇ ਵਿੱਚ ਆਈਆਂ ਆ। ਬੁਖਲਾਹਟ ਦੇ ਵਿੱਚ ਆ ਕੇ ਤੇ ਤਰ੍ਹਾਂ ਤਰ੍ਹਾਂ ਦੇ ਉਹ ਮਨਸੂਬੇ ਘੜ ਰਹੀਆਂ ਵੀ ਇਹਨਾਂ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ। ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਰਚੀ ਇਹਨਾਂ ਨੇ, ਕਿਉਂਕਿ ਜਿਹੜਾ ਡਾਕਟਰ ਅੰਬੇਦਕਰ ਜੀ ਦਾ ਬੁੱਤ ਨੂੰ ਉੱਥੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਹੁਣ ਉਹ ਬੰਦਾ ਦੁਬਈ ਤੋਂ ਆਇਆ ਜਾਂ ਹੋਰ ਕਿਸੇ ਕੰਟਰੀ ਤੋਂ ਆਇਆ, ਉਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਲੈਣਾ ਦੇਣਾ? ਜਾਂ ਉਹ ਬੰਦਾ ਕਹਿੰਦੇ ਕਟਿੰਗ ਦੇ ਵਿੱਚ ਸੀ।
ਹਾਂਜੀ।
ਹੁਣ ਕਟਿੰਗ ਦੇ ਵਿੱਚੋਂ ਜੇ ਕੋਈ ਸਿੱਖੀ ਸੂਰਤ ਦੇ ਵਿੱਚ ਆਉਂਦਾ ਤੇ ਜ਼ਰੂਰੀ ਥੋੜ੍ਹੀ ਕਿ ਉਹ ਹਰ ਬੰਦਾ ਗਲਤ ਕੰਮ ਕਰੂਗਾ। ਉਹ ਸਿੱਖੀ ਸੂਰਤ 'ਚ ਇਸ ਕਰਕੇ ਥੋੜ੍ਹੀ ਆਉਂਦਾ ਵੀ ਉਹ ਗਲਤ ਕੰਮ ਕਰਨ ਵਾਸਤੇ ਆਉਂਦਾ। ਇਹ ਸਿਰਫ ਇਹੋ ਜਿਹੇ ਵੇਸ ਭੇਸ ਬਣਾ ਕੇ ਏਜੰਸੀਆਂ ਇਹੋ ਜਿਹੇ ਕੰਮ ਕਰਵਾਉਂਦੀਆਂ ਤਾਂ ਕਿ ਸਿੱਖਾਂ ਨੂੰ ਵੀ ਬਦਨਾਮ ਕੀਤਾ ਜਾਵੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਬਦਨਾਮ ਕਰਕੇ ਜੋ ਸਾਡੀ ਪਾਰਟੀ ਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੂੰ ਬਦਨਾਮ ਕਰਕੇ ਤੇ 2027 ਦੇ ਵਿੱਚ ਜਿਹੜੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਨੁਕਸਾਨ ਪਹੁੰਚਾਇਆ ਜਾ ਸਕੇ।
ਮਤਲਬ ਉਹ ਇਸ ਚੀਜ਼ ਨੂੰ ਨਾਲ ਜੋੜਿਆ ਜਾਂਦਾ ਵੀ ਸਿੱਖੀ ਸਰੂਪ ਚ ਵਾਪਸ ਆਉਂਦਾ, ਕਿਤੇ ਨਾ ਕਿਤੇ ਇਹ ਸ਼ੰਕਾ ਵੱਧਦੀ, ਇਹ ਕੰਮ ਮਤਲਬ ਏਜੰਸੀਆਂ ਦਾ ਵਾ, ਉਹਨਾਂ ਨੇ ਦੇਖਣਾ ਵਾ ਵੀ ਇਹ ਚੀਜ਼ ਨੂੰ ਕਿਸ ਤਰ੍ਹਾਂ, ਪਰ ਦਿਖਾਵੇ ਚ ਇਹ ਦਿਖਾਇਆ ਜਾ ਰਿਹਾ ਵੀ ਜਿਸ ਤਰ੍ਹਾਂ ਉਧਰੋਂ ਟ੍ਰੇਨਿੰਗ ਦੇ ਕੇ ਕੋਈ ਭੇਜਿਆ ਜਾਂਦਾ, ਅੰਮ੍ਰਿਤਪਾਲ ਨਾਲ ਇਸ ਕਰਕੇ ਜੋੜਿਆ ਜਾ ਰਿਹਾ।
ਪਰ ਮੈਨੂੰ ਇਹ ਦੱਸੋ ਵੀ ਜਿਹੜੀਆਂ ਹਿੰਦੁਸਤਾਨ ਦੀਆਂ ਏਜੰਸੀਆਂ, ਜਿਹੜੀਆਂ ਹਰ ਕੰਟਰੀ ਦੇ ਵਿੱਚ ਆ, ਬਿਲਕੁਲ। ਉਹਨਾਂ ਨੂੰ ਅੱਜ ਤੱਕ ਕਿਉਂ ਨਹੀਂ ਪਤਾ ਲੱਗਾ ਵੀ ਦੁਬਈ ਦੇ ਵਿੱਚ ਕੋਈ ਟ੍ਰੇਨਿੰਗ ਦੇ ਰਿਹਾ? ਸਿਰਫ ਇਹ ਬਦਨਾਮ ਕਰਨ ਦੀਆਂ ਚਾਲਾਂ ਆ, ਕਿਉਂਕਿ ਸਾਰੀਆਂ ਕੰਟਰੀਆਂ ਵਿੱਚ ਹਰ ਕੰਟਰੀ ਦੀ ਜਿਹੜੀ ਏਜੰਸੀਆਂ ਕੰਮ ਕਰਦੀਆਂ ਤੇ ਹਿੰਦੁਸਤਾਨ ਦੀਆਂ ਏਜੰਸੀਆਂ ਵੀ ਉੱਥੇ ਹੈਗੀਆਂ। ਅੱਜ ਤੱਕ ਇਹਨਾਂ ਨੇ ਕਿਉਂ ਨਹੀਂ ਪਤਾ ਲਾਇਆ ਵੀ ਉੱਥੇ ਕੌਣ ਟ੍ਰੇਨਿੰਗ ਦੇ ਰਿਹਾ? ਕਿਉਂਕਿ ਇਹ ਸੱਚਾਈ ਨਹੀਂ ਆ। ਇਹ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦਾ ਸਾਰਾ ਕੁਝ ਕੀਤਾ ਜਾ ਰਿਹਾ। ਉਹਨਾਂ ਦਾ ਇਸ ਮਸਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਇਹ ਪਹਿਲਾਂ ਵੀ ਸਪਸ਼ਟੀਕਰਨ ਸਾਡੀ ਪਾਰਟੀ ਦੇ ਚੁੱਕੀ ਆ, ਹੁਣ ਵੀ ਅਸੀਂ ਇਹ ਸਪਸ਼ਟੀਕਰਨ ਦਿੰਦੇ ਆ ਵੀ ਉਹ ਡਾਕਟਰ ਸਾਹਿਬ ਦਾ ਸਾਡੇ ਨਾਲ ਕੋਈ ਮਤਲਬ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ, ਉਹਨਾਂ ਸਾਡਾ ਸੰਵਿਧਾਨ ਲਿਖਿਆ। ਇਹ ਦੋ ਭਾਈਚਾਰਿਆਂ ਨੂੰ ਲੜਾਉਣ ਦੀ ਇੱਕ ਸਾਜ਼ਿਸ਼ ਆ।
ਜਵੰਦਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੰਮ੍ਰਿਤਸਰ ਸਾਹਿਬ ਹੀ ਇਹ ਘਟਨਾ ਹੁੰਦੀ ਆ ਤੇ ਜਿਹੜੀ ਅੰਮ੍ਰਿਤਪਾਲ ਵਾਲੀ ਘਟਨਾ ਵੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਹੀ ਆਉਂਦੀ ਆ। ਮਤਲਬ ਇਹ ਚੀਜ਼ ਨੂੰ ਕਿਤੇ ਨਾ ਕਿਤੇ ਸਰਕਾਰਾਂ ਦੀ ਪਲਾਨਿੰਗ ਵੀ ਹੋ ਸਕਦੀ ਆ ਪਾਰਟੀ ਨੂੰ ਤੁਹਾਡੀ ਨੂੰ ਬਦਨਾਮ ਕਰਨ ਦੀ ਜਾਂ ਪਾਰਟੀ ਦਾ ਗ੍ਰਾਫ ਵਧਦਾ ਵੇਖ ਕੇ।
ਵੇਖੋ ਜੀ, ਇਹ ਸਾਜ਼ਿਸ਼ ਹੀ ਸਰਕਾਰਾਂ ਦੀ ਆ, ਕਿਉਂਕਿ ਜਿਹੜੀ ਸੈਂਟਰ ਸਰਕਾਰ ਆ, ਉਹਦੇ ਅਗਾੜੀ ਜਿਹੜੀ ਪੰਜਾਬ ਸਰਕਾਰ ਇਹਨੇ ਸਰੈਂਡਰ ਕੀਤਾ ਆ। ਉਹ ਜਿੱਦਾਂ ਦੇ ਦਿਸ਼ਾ ਨਿਰਦੇਸ਼ ਸੈਂਟਰ ਤੋਂ ਇਹਨਾਂ ਨੂੰ ਆਉਂਦੇ ਆ, ਉਦਾਂ ਦਾ ਹੀ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਅਖਤਿਆਰ ਕਰਦਾ, ਉਦਾਂ ਦੇ ਕੰਮ ਹੀ ਅੱਗੇ ਕਰਦਾ। ਇਹ ਸਾਰੀ ਸਾਡੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਕੀਤਾ ਜਾ ਰਿਹਾ। ਸਾਡਾ ਉਸ ਮਸਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਭਾਈ ਸਾਹਿਬ ਦਾ, ਕਿਉਂਕਿ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ। ਪਰਿਵਾਰ ਤੋਂ ਬਿਨਾਂ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਆ। ਤੇ ਫਿਰ ਇਹ ਕਿੱਦਾਂ ਹੋ ਸਕਦਾ? ਇਹ ਸਿਰਫ ਬਦਨਾਮ ਕਰਨ ਦੀਆਂ ਚਾਲਾਂ।
ਮਤਲਬ ਅਕਾਲੀ ਦਲ ਜੇ ਆਪਾਂ ਦੇਖੀਏ, ਤੁਹਾਨੂੰ ਆਏ ਦਿਨ ਮਤਲਬ ਤੰਜ ਕੱਸਦਾ ਹੈ ਵੀ ਅੰਮ੍ਰਿਤਪਾਲ ਪਾਰਟੀ ਤੇ ਬਣਾ ਲਈ ਹੈ, ਬਾਪੂ ਜੀ ਅਗਵਾਈ ਕਰ ਰਹੇ ਨੇ, ਪਰ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਦੇਖਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਲੋਕ ਜੁੜਦੇ ਨਹੀਂ ਆ।
ਸਾਡਾ ਤੇ 27 'ਚ ਦੇਖਣਾ, ਪਰ ਇਹਨਾਂ ਨੂੰ ਤੇ ਲੋਕਾਂ ਨੇ ਹੁਣ ਹੀ ਵਿਖਾਤਾ। ਹੁਣ ਇੱਕ ਪਾਰਟੀ ਸਰਕਾਰ ਬਣਾਉਂਦੀ ਸੀ, ਅਕਾਲੀ ਦਲ, ਤੇ ਅੱਜ ਉਹ ਸਿਮਟ ਕੇ ਰਹਿ ਗਈ ਦੋ ਸੀਟਾਂ ਤੇ, ਕਿਉਂਕਿ ਇਹਨਾਂ ਨੂੰ ਲੋਕਾਂ ਨੇ ਬਿਲਕੁਲ ਨਕਾਰਤਾ। ਤੇ ਹੁਣ ਉਹ ਇਹ ਗੱਲਾਂ ਬੋਲਣ ਤੋਂ ਸਿਵਾਏ ਉਹਨਾਂ ਕੋਲ ਕੁਝ ਨਹੀਂ ਹੈਗਾ। ਉਹ ਠੀਕ ਆ, ਉਹਨਾਂ ਦਾ ਬੋਲਣ ਦਾ ਫਰਜ਼ ਬਣਦਾ, ਸਾਡਾ ਵਿਰੋਧ ਕਰਨਾ, ਉਹਨਾਂ ਦਾ ਰਾਜਨੀਤਿਕ ਸਾਡੇ ਵਿਰੋਧੀ ਆ, ਉਹ ਕਰੀ ਜਾਣ, ਪਰ ਇਹ ਤੇ ਫੈਸਲਾ ਪੰਜਾਬ ਦੀ ਜਨਤਾ ਨੇ ਕਰਨਾ ਕਿ ਫਤਵਾ ਕਿਉਂ ਦੇਣਾ, ਕਿਉਂਕਿ ਅਸੀਂ ਪੰਜਾਬ ਲਈ ਕੰਮ ਕਰਨਾ, ਪੰਜਾਬ ਦੇ ਹਿੱਤਾਂ ਲਈ ਪਾਰਟੀ ਬਣਾਈ ਗਈ ਆ, ਪੰਜਾਬ ਦੀ ਰਾਖੀ ਕਰਨ ਲਈ ਬਣਾਈ ਗਈ ਆ, ਪੰਜਾਬੀਅਤ ਦੀ ਰਾਖੀ ਕਰਨ ਲਈ ਪਾਰਟੀ ਬਣਾਈ ਗਈ ਆ, ਹਰ ਵਰਗ ਨੂੰ ਉੱਚਾ ਚੁੱਕਣ ਲਈ ਬਣਾਈ ਗਈ ਆ।
ਜਿਹੜੀ ਪਾਰਟੀ ਮੁਹਿੰਮ 'ਚ ਮਤਲਬ ਤੁਸੀਂ ਨਵੀਂ ਭਰਤੀ ਸ਼ੁਰੂ ਕੀਤੀ ਹੈ, ਉਸ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਤੁਹਾਨੂੰ ਤੁਹਾਡੇ ਪੱਟੀ ਹਲਕੇ 'ਚ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਕਿਉਂਕਿ ਸਾਨੂੰ ਪੜਾਅ ਦਰ ਪੜਾਅ ਫੋਨ ਆ ਰਹੇ ਆ। ਹਰ ਪਿੰਡ ਚੋਂ ਫੋਨ ਆ ਰਿਹਾ ਵੀ ਭਾਜੀ, ਸਾਡੇ ਕੋਲ ਅਜੇ ਤੱਕ ਤੁਸੀਂ ਪਰਚੀਆਂ ਕਿਉਂ ਨਹੀਂ ਪਹੁੰਚਾਈਆਂ, ਸਾਨੂੰ ਭਰਤੀ ਦੇ ਫਾਰਮ ਦਿਓ। ਤੇ ਸਾਡੇ ਕੋਲ ਫਾਰਮ ਉਹ ਪੁੱਜਦਾ ਨਹੀਂ ਕੀਤੇ ਜਾ ਰਹੇ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਸਾਥ ਦੇ ਰਹੇ ਆ। ਤੇ ਧੰਨਵਾਦੀ ਹਾਂ ਅਸੀਂ ਪੰਜਾਬ ਦੀ ਸੰਗਤ ਦੇ, ਪੰਜਾਬੀਆਂ ਦੇ, ਕਿਉਂਕਿ ਉਹ ਹਮੇਸ਼ਾ ਪੰਜਾਬ ਦੇ ਪੰਜਾਬੀਅਤ ਦੀ ਗੱਲ ਕਰਨ ਵਾਲੀ ਪਾਰਟੀ ਨੂੰ ਚੁਣਦੇ ਆ।
ਇੰਨੀ ਵੱਡੀ ਲੀਡ ਤੇ ਭਾਈ ਅੰਮ੍ਰਿਤਪਾਲ ਦਾ ਜਿੱਤਣਾ, ਤੁਸੀਂ ਸਮਝਦੇ ਹੋ ਵੀ ਕਿਤੇ ਨਾ ਕਿਤੇ ਜਿਹੜੀਆਂ ਬਾਕੀ ਪਾਰਟੀਆਂ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਮਤਲਬ ਹਜਮ ਹੋ ਰਿਹਾ?
ਵੇਖੋ ਜੀ, ਜਿਹੜੀ ਪਾਰਟੀ ਦੀ ਤੁਸੀਂ ਪਹਿਲਾਂ ਗੱਲ ਕੀਤੀ ਆ, ਉਸ ਪਾਰਟੀ ਦੇ ਲੀਡਰ ਤੇ ਤੁਹਾਨੂੰ ਪਹਿਲਾਂ ਹੀ ਪਤਾ ਵੀ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਕੀ ਕੀਤਾ। ਉਹਨਾਂ ਨੇ ਪੂਰੇ ਅਕਾਲੀ ਦਲ ਨੂੰ ਡੁਬੋ ਘੱਤਿਆ।
ਕਿਉਂਕਿ ਉਹਨਾਂ ਨੂੰ ਇਹ ਚੀਜ਼ ਹਜਮ ਨਹੀਂ ਹੁੰਦੀ ਕਿ ਪੰਜਾਬ ਦਾ ਪੁੱਤ ਇੱਕ ਆਮ ਘਰ ਤੋਂ ਉੱਠ ਕੇ ਤੇ ਏਡੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਜਿੱਤ ਕੇ ਤੇ ਉਹ ਲੋਕ ਸਭਾ ਦੇ ਵਿੱਚ ਚੱਲ ਜੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਹਜਮ ਨਹੀਂ ਹੁੰਦੀਆਂ। ਅੱਜ ਵੀ ਨਹੀਂ ਹੋ ਰਹੀਆਂ। ਅੱਜ ਵੀ ਉਹ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਬਣਾ ਰਹੇ ਆ, ਪੰਜਾਬ ਦੇ ਹੋਰ ਬੜੇ ਮਸਲੇ ਚੁੱਕਣ ਵਾਲੇ, ਪਰ ਉਹਨਾਂ ਮਸਲਿਆਂ ਵੱਲ ਧਿਆਨ ਨਹੀਂ ਆ। ਧਿਆਨ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਵੱਲ ਆ ਕਿ ਇਹਨਾਂ ਨੂੰ ਬਦਨਾਮ ਕਿੱਦਾਂ ਕਰਨਾ, ਕਿਉਂਕਿ ਉਹਨਾਂ ਦੀ ਸਿਆਸੀ ਜ਼ਮੀਨ ਜਿਹੜੀ ਆ ਉਹ ਖਿਸਕ ਚੁੱਕੀ ਆ। ਉਹ ਜਿਹੜਾ ਵੋਟ ਬੈਂਕ ਆ ਸਾਰਾ ਅਕਾਲੀ ਦਲ ਦਾ, ਉਹ ਸਾਰਾ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਿਹੜੀ ਵਾਰਸ ਪੰਜਾਬ ਦੀ, ਉਹਦੇ ਵੱਲ ਟ੍ਰਾਂਸਫਰ ਹੋ ਚੁੱਕਾ ਆ। ਇਹ ਅੱਜ ਮੰਨ ਲੈਣ ਜਾਂ ਫਿਰ 27 ਚ ਲੋਕ ਇਹਨਾਂ ਨੂੰ ਆਪੇ ਮਨਾ ਦੇਣਗੇ।
ਜਿਹੜੀ ਸੱਤਾ 'ਚ ਸਰਕਾਰ ਆਮ ਆਦਮੀ ਪਾਰਟੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦਾ ਮਾਹੌਲ? ਆਏ ਦਿਨ ਲੁੱਟਾਂ ਖੋਹਾਂ, ਸ਼ਰੇਆਮ ਗੋਲੀਆਂ ਚੱਲ ਜਾਣੀਆਂ, ਮਤਲਬ ਚੋਰੀਆਂ, ਡਾਕੇ, ਪੰਜਾਬ ਦੀ ਸੱਤਾ ਦੀ ਸਰਕਾਰ ਬਾਰੇ ਕਿਸ ਤਰ੍ਹਾਂ ਸੋਚਦੇ ਜਵੰਦਾ ਸਾਹਿਬ?
ਵੇਖੋ ਜੀ, ਜਿਹੜੀ ਪੰਜਾਬ ਸਰਕਾਰ ਆ, ਉਹ ਤੇ ਬਿਲਕੁਲ ਫੇਲ ਹੋ ਚੁੱਕੀ ਆ। ਜੇ ਤੁਸੀਂ ਵੇਖੋ, ਦਿਨ ਦਿਹਾੜੇ ਲੁੱਟਾਂ ਖੋਹ ਹੋ ਰਹੀਆਂ। ਇੱਕ ਤੇ ਮਤਲਬ ਰਾਤ ਨੂੰ ਅੱਗੇ ਲੁੱਟਾਂ ਖੋਹ ਕੋਈ ਕਰਦਾ ਸੀਗਾ, ਪਰ ਹੁਣ ਤੇ ਦਿਨ ਦਿਹਾੜੇ ਜਿਹੜੇ ਆ ਜਾਣ ਲੱਗਿਆਂ ਹਰ ਕੋਈ ਸ਼ਖਸ ਆ ਉਹ ਝੱਕਦਾ। ਤੇ ਦੂਜੀ ਗੱਲ, ਜਿਹੜਾ ਪੰਜਾਬ ਦਾ ਵਿਕਾਸ ਕਰਨ ਦੇ ਦਾਅਵੇ ਕਰਕੇ ਆਏ ਸੀ, ਹੁਣ ਤੁਸੀਂ ਦੱਸੋ ਵੀ ਕਿਸੇ ਵੀ ਇੱਕ ਪਿੰਡ ਦੇ ਵਿੱਚ ਇਹਨਾਂ ਇੱਕ ਇੱਟ ਵੀ ਲਾਈ ਕਿਤੇ? ਜਿੰਨਾ ਪੈਸਾ ਆ, ਉਹ ਸਾਰਾ ਥਾਂ ਥਾਂ ਤੇ, ਹਰ ਗਲੀ, ਹਰ ਮੁਹੱਲੇ, ਹਰ ਪਿੰਡ, ਹਰ ਸੱਥ ਦੇ ਵਿੱਚ ਇਹਨਾਂ ਦੇ ਹੋਰਡਿੰਗ ਬੋਰਡ ਲੱਗੇ ਆ। ਸਾਰਾ ਪੈਸਾ ਇਹ ਐਡਵਰਟਾਈਜ਼ਮੈਂਟ ਤੇ ਦੇ ਰਹੇ ਆ। ਬਾਕੀ ਪੰਜਾਬ ਤੋਂ ਬਾਹਰ ਦੀਆਂ ਜਿਹੜੀਆਂ ਸਟੇਟਾਂ ਜਿੱਥੇ ਲਾਲਾ ਜੀ ਹੋਣੀਂ ਇਲੈਕਸ਼ਨਾਂ ਜਿੱਤਣੀਆਂ ਚਾਹੁੰਦੇ ਆ, ਪੰਜਾਬ ਦਾ ਸਾਰਾ ਪੈਸਾ ਉੱਥੇ ਖੜ ਕੇ ਲਾ ਰਹੇ ਆ ਤੇ ਪੰਜਾਬ ਦਾ ਮੁੱਖ ਮੰਤਰੀ ਸੁੱਤਾ, ਕਿਉਂਕਿ ਇਹ ਸਰੈਂਡਰ ਕਰ ਚੁੱਕਾ ਉਹਨਾਂ ਨੂੰ।
ਮਤਲਬ ਜਦੋਂ ਕੋਈ ਕੇਜਰੀਵਾਲ ਨੇ ਪੰਜਾਬ 'ਚ ਆਉਣਾ ਹੁੰਦਾ ਵਾ ਜਾਂ ਕੋਈ ਪੰਜਾਬ ਦਾ ਮੇਨ ਫੰਕਸ਼ਨ ਹੁੰਦਾ ਵਾ, ਤੇ ਭਗਵੰਤ ਮਾਨ ਨੂੰ ਸੈਕੰਡ ਖਾਨੇ ਦੇ ਵਿੱਚ ਰੱਖ ਕੇ ਤੇ ਫਸਟ ਖਾਨੇ 'ਚ ਕੇਜਰੀਵਾਲ ਨੂੰ ਰੱਖਿਆ ਜਾਂਦਾ। ਕਿਸ ਤਰ੍ਹਾਂ ਦੇਖਦੇ, ਸਰਕਾਰ ਤੇ ਦਿੱਲੀਓਂ ਹੀ ਚੱਲਦੀ ਹੋਈ?
ਵੇਖੋ ਜੀ, ਭਗਵੰਤ ਮਾਨ ਤੇ ਨਾਂ ਦਾ ਮੁੱਖ ਮੰਤਰੀ ਆ, ਅਸਲ ਮੁੱਖ ਮੰਤਰੀ ਤੇ ਇਹਨਾਂ ਦਾ ਕੇਜਰੀਵਾਲ ਲਾਲਾ ਜੀ ਆ, ਕਿਉਂਕਿ ਲਾਲਾ ਜੀ ਦੇ ਨਿਰਦੇਸ਼ਾਂ ਤੇ ਹੀ ਸਾਰਾ ਕੁਝ ਹੁੰਦਾ। ਜੇ ਤੁਸੀਂ ਹੁਣ ਪੰਜਾਬ ਦੇ ਹਾਲਾਤ ਅੱਜ ਦੇ ਵੇਖੋ, ਇਹ ਖਰਚਾ ਪੰਜਾਬ ਦਾ ਇੰਨਾ, ਪੰਜਾਬ ਦੇ ਸਿਰ ਕਰਜ਼ਾ ਚੜ੍ਹਾ ਰਹੇ ਆ ਵੀ ਜੇ ਅਸੀਂ ਉਹਦਾ ਹਿਸਾਬ ਕਿਤਾਬ ਲਾਈਏ ਤੇ ਤਕਰੀਬਨ ਹਰ ਜੰਮਦੇ ਬੱਚੇ ਦੇ ਸਿਰ ਤੇ 1.25 ਲੱਖ ਰੁਪਈਆ ਕਰਜ਼ਾ ਆਉਂਦਾ, ਜਿੰਨਾ ਪੰਜਾਬ ਦੇ ਸਿਰ ਇਹਨਾਂ ਨੇ ਕਰਜ਼ਾ ਚੜ੍ਹਾਤਾ। ਤੇ ਪਹਿਲੀਆਂ ਪਾਰਟੀਆਂ ਨਾਲੋਂ ਵੀ ਦੁੱਗਣਾ ਤਿੱਗਣਾ ਕਰਕੇ ਇਹਨਾਂ ਨੇ ਕਰਜ਼ਾ ਚੁੱਕ ਕੇ ਤੇ ਥਾਂ ਥਾਂ ਤੇ ਹੋਰਡਿੰਗ ਬੋਰਡ ਲਾਏ ਜਾ ਰਹੇ, ਮਸ਼ਹੂਰੀਆਂ ਕੀਤੀਆਂ ਜਾ ਰਹੀਆਂ। ਵਿਕਾਸ ਦਾ ਕੰਮ 1 ਰੁਪਈਏ ਦਾ ਵੀ ਕਿਸੇ ਪਿੰਡ 'ਚ ਨਹੀਂ ਅੱਜ ਤੱਕ ਇਹਨਾਂ ਨੇ ਕੀਤਾ।
ਮਤਲਬ ਵਿਕਾਸ ਕਾਰਜਾਂ ਦੇ ਨਾਂ ਤੇ ਮਸ਼ਹੂਰੀਆਂ ਤੇ ਪੈਸੇ ਗਰਕ ਕੀਤੇ ਜਾ ਰਹੇ ਨੇ।
ਬਿਲਕੁਲ ਜੀ, ਸਾਰਾ ਵਿਕਾਸ ਦਾ ਪੈਸਾ, ਲੋਕਾਂ ਦੇ ਟੈਕਸ ਦਾ ਪੈਸਾ, ਲੋਕਾਂ ਦੀ ਖੂਨ ਪਸੀਨੇ ਦੀ ਜਿਹੜੀ ਕਮਾਈ ਆ, ਉਹਨਾਂ ਨੂੰ ਆਪਦੀਆਂ ਮਸ਼ਹੂਰੀਆਂ ਤੇ ਵਰਤਿਆ ਜਾ ਰਿਹਾ। ਪੰਜਾਬ ਤੋਂ ਬਾਹਰਲੀਆਂ ਸਟੇਟਾਂ 'ਚ ਜਾ ਕੇ ਇਲੈਕਸ਼ਨਾਂ ਲੜਨ ਵਾਸਤੇ ਮਸ਼ਹੂਰੀਆਂ ਤੇ ਵਰਤਿਆ ਜਾ ਰਿਹਾ ਤੇ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਉਹ ਸਰੈਂਡਰ ਕਰਕੇ ਤੇ ਸੁੱਤੇ ਆ।
ਜਵੰਦਾ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਡੀ ਪਾਰਟੀ ਸੱਤਾ 'ਚ ਆਉਂਦੀ ਆ, ਕਿਹੜੇ ਉਹ ਕੰਮ ਆ ਜਿਹੜੇ ਲੋਕਾਂ ਦੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ?
ਵੇਖੋ ਜੀ, ਸਭ ਤੋਂ ਜ਼ਰੂਰੀ ਤੇ ਸਾਡੇ ਪੰਜਾਬ ਦਾ ਜਿਹੜਾ ਅੱਜ ਨਸ਼ਾ, ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਜਿਹਦੇ ਵਿੱਚ ਸਾਡੇ ਹਰ ਘਰ, ਕਿਉਂਕਿ ਕੋਈ ਇਹੋ ਜਿਹਾ ਪੰਜਾਬ ਦਾ ਪਿੰਡ ਨਹੀਂ ਆ ਜਿੱਥੋਂ ਕਿਸੇ ਨੌਜਵਾਨ ਦੀ ਨਸ਼ੇ ਦੇ ਨਾਲ ਮੌਤ ਨਾ ਹੋਈ ਹੋਵੇ। ਬਿਲਕੁਲ। ਵੇਖੋ, ਜਿਹੜੇ ਪਰਿਵਾਰ ਦਾ, ਜਿਹੜੀ ਭੈਣ ਦਾ ਭਰਾ ਚਲ ਗਿਆ, ਉਹੀ ਜਾਣਦੀ ਆ। ਜਿਹੜੀ ਮਾਂ ਦਾ ਪੁੱਤ ਚਲ ਗਿਆ, ਉਹੀ ਜਾਣਦੀ ਆ। ਜਿਹੜੀਆਂ ਭੈਣਾਂ ਸਾਡੀਆਂ ਦੇ ਘਰ ਵਾਲੇ ਚਲ ਗਏ, ਉਹਨਾਂ ਦਾ ਸਾਰਾ ਕੁਝ ਉਜੜ ਜਾਂਦਾ। ਸਾਡੀ ਪਹਿਲ ਤੇ ਨਸ਼ਾ ਹੋਊਗੀ, ਨਸ਼ੇ ਤੇ ਅਸੀਂ ਲਗਾਮ ਕੱਸਾਂਗੇ ਤੇ ਪੰਜਾਬ ਦੀ ਰਾਖੀ ਲਈ ਜਿਹੜਾ ਵੀ ਕੰਮ ਸਾਨੂੰ ਕਰਨਾ ਪਊਗਾ, ਕਿਉਂਕਿ ਅਸੀਂ ਪੰਜਾਬੀਅਤ ਦੀ ਰਾਖੀ ਕਰਨੀ ਆ। ਅਸੀਂ ਜਿਹੜਾ ਸਾਡਾ ਗਰੀਬ ਤਬਕਾ ਆ, ਉਹਨੂੰ ਉੱਚਾ ਚੁੱਕਣ ਕੇ ਬਰਾਬਰਤਾ ਲਿਆਉਣ ਲਈ ਕੋਸ਼ਿਸ਼ ਕਰਾਂਗੇ, ਕਿਉਂਕਿ ਗਰੀਬ ਅੱਜ ਗਰੀਬ ਹੁੰਦਾ ਜਾ ਰਿਹਾ। ਬਿਲਕੁਲ। ਤੇ ਜਿਹੜੇ ਅਮੀਰ ਆ, ਜਿਹੜੇ ਸਰਕਾਰ ਦੇ ਨਾਲ ਹੱਥ ਮਿਲਾ ਕੇ ਚੱਲ ਰਹੇ ਆ, ਉਹ ਅੱਜ ਅਮੀਰ ਹੁੰਦੇ ਜਾ ਰਹੇ ਆ। ਇਸ ਕਰਕੇ ਸਾਡੀ ਜਿਹੜੀ ਪਹਿਲ ਹੋਊਗੀ, ਇੱਕ ਨਸ਼ਾ, ਬੇਰੁਜ਼ਗਾਰੀ, ਕਿਉਂਕਿ ਨੌਜਵਾਨ ਸਾਡਾ ਜਿਹੜਾ, ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਬਿਲਕੁਲ। ਜੇ ਕੋਈ ਭਰਤੀ ਨਿਕਲਦੀ ਆ ਤੇ ਉਹ ਪੰਜਾਬ ਤੋਂ ਬਾਹਰ ਦੇ ਬੰਦੇ ਲਿਆ ਕੇ ਪੰਜਾਬ ਦੇ ਵਿੱਚ ਫਿੱਟ ਕੀਤੇ ਜਾ ਰਹੇ ਆ, ਕਿਉਂਕਿ ਸਾਡੇ ਨੌਜਵਾਨ ਵਿਚਾਰੇ ਡਿਗਰੀਆਂ ਕਰਕੇ ਤੇ ਥਾਂ ਥਾਂ ਤੇ ਇਹਨਾਂ ਕੋਲ ਕੁੱਟ ਖਾ ਰਹੇ ਸੜਕਾਂ ਤੇ। ਇਸ ਕਰਕੇ ਸਾਡੀ ਪਹਿਲ ਹੋਊਗੀ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ, ਨਸ਼ਾ ਬੰਦ ਕਰਨਾ, ਪੰਜਾਬੀਅਤ ਦੀ ਰਖਵਾਲੀ ਕਰਨੀ, ਪੰਥ ਦੀ ਰਖਵਾਲੀ ਕਰਨੀ।
ਜਵੰਦਾ ਸਾਹਿਬ, ਲਾਸਟ ਮੇਰਾ ਜਾਂਦੇ ਜਾਂਦੇ ਸਵਾਲ ਆ ਵੀ ਪੰਜਾਬ 'ਚ ਕਿਸ ਤਰ੍ਹਾਂ ਦੇਖਦੇ ਹੋ, ਤਕਰੀਬਨ ਜਿੰਨੇ IPS, IAS ਅਫਸਰ ਨੇ, ਜਦੋਂ ਦੀ ਆਮ ਆਦਮੀ ਪਾਰਟੀ ਸੱਤਾ 'ਚ ਆਈ ਆ, ਬਾਹਰ ਦੀਆਂ ਸਟੇਟਾਂ ਦੇ ਹੀ ਲਗਾਏ ਗਏ ਨੇ, ਜਾਣੀ ਕਿ ਪੰਜਾਬ ਦਾ ਕੋਈ ਵੀ ਜਿਹੜਾ ਬੱਚਾ ਵਾ, ਕੀ ਪੰਜਾਬ ਦੇ ਵਿੱਚੋਂ IAS ਤੇ IPS ਮੁੱਕ ਗਏ ਨੇ?
ਵੇਖੋ ਜੀ, ਇਹ ਪਹਿਲਾਂ ਹੀ ਆਪਾਂ ਗੱਲ ਕਰ ਚੁੱਕੇ ਵੀ ਸਰਕਾਰ ਜਿਹੜੀ ਲਾਲਾ ਜੀ ਹੋਣੀਂ ਚਲਾ ਰਹੇ ਆ। ਪੰਜਾਬ ਦਾ ਮੁੱਖ ਮੰਤਰੀ ਸਿਰਫ ਨਾਂ ਦਾ ਆ। ਉਹ ਪੰਜਾਬ ਤੋਂ ਬਾਹਰੋਂ ਜਿਹੜੇ IPS ਅਫਸਰ ਲਿਆ ਕੇ ਇਸ ਕਰਕੇ ਲਾ ਰਹੇ ਆ ਵੀ ਉਹ ਕੰਟਰੋਲ ਆਪਦਾ ਰੱਖ ਸਕਣ। ਤੇ ਸਾਡਾ ਮੁੱਖ ਮੰਤਰੀ ਜਿਹੜਾ ਉਹ ਸੁੱਤਾ, ਉਹਦੇ ਵੱਸ ਦੀ ਗੱਲ ਹੀ ਨਹੀਂ ਆ। ਉਹ ਤੇ ਪਤਾ ਨਹੀਂ ਰਾਤ ਨੂੰ ਮਤਲਬ ਸਿਸਟਮ ਕਿੱਦਾਂ ਉਹ ਚਲਾ ਲੈਂਦਾ ਆਪਦਾ, ਤੇ ਉਹਨੂੰ ਪਤਾ ਨਹੀਂ ਲੱਗਦਾ ਵੀ ਸਰਕਾਰ ਜਿਹੜੀ ਆ, ਮੈਂ ਮੁੱਖ ਮੰਤਰੀ ਆ ਪੰਜਾਬ ਦਾ, ਸਰਕਾਰ ਲਈ ਮੈਂ ਪੰਜਾਬ ਲਈ ਕੀ ਕਰਨਾ। ਉਹ ਸਿਰਫ ਗੱਲਾਂ ਚੁਟਕਲੇ ਸੁਣਾ ਕੇ ਪੰਜਾਬ ਨਹੀਂ ਚੱਲਣਾ। ਜੇ ਪੰਜਾਬ ਨੂੰ ਚਲਾਉਣਾ ਤੇ ਸਾਨੂੰ ਸਾਡੇ ਬੱਚਿਆਂ ਵੱਲ, ਸਾਡੇ ਨੌਜਵਾਨਾਂ ਵੱਲ ਧਿਆਨ ਦੇਣਾ ਪਊਗਾ। ਜੇ ਅਸੀਂ ਨੌਜਵਾਨਾਂ ਨੂੰ ਮੌਕਾ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਉਹਨਾਂ ਨੂੰ ਕੋਈ ਭਰਤੀ ਆਉਂਦੀ, ਪੰਜਾਬ ਦੇ ਨੌਜਵਾਨਾਂ ਨੂੰ ਪਹਿਲ ਮਿਲੂਗੀ ਤੇ ਸਾਡੇ ਬੰਦੇ ਜਿਹੜੇ ਆ ਚੰਗੀਆਂ ਪੋਸਟਾਂ ਤੇ ਬਹਿਣਗੇ। ਤੇ ਜੇ ਸਾਡੇ ਨੌਜਵਾਨ ਚੰਗੀਆਂ ਪੋਸਟਾਂ ਤੇ ਬਹਿਣਗੇ, ਉਹ ਸਾਡੇ ਪੰਜਾਬ ਦੀ ਰਖਵਾਲੀ ਤਾਂ ਹੀ ਕਰਨਗੇ।
ਜਾਂਦੇ ਜਾਂਦੇ ਕਿਹੜਾ ਉਹ ਸੰਦੇਸ਼ ਆਪਣੀ ਪਾਰਟੀ ਵੱਲੋਂ ਨੌਜਵਾਨਾਂ ਨੂੰ, ਹੋਰ ਆਪਣੇ ਹਲਕੇ ਵਾਸੀਆਂ ਨੂੰ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਭਰਾਓ, ਪੰਜਾਬ ਨੂੰ ਬਚਾਉਣਾ, ਪੰਜਾਬੀਅਤ ਨੂੰ ਬਚਾਉਣਾ, ਤੇ ਜੇ ਅਸੀਂ ਨੌਜਵਾਨਾਂ ਨੂੰ ਬਚਾਉਣਾ, ਰੁਜ਼ਗਾਰ ਚਾਹੁੰਦੇ, ਹਰ ਘਰ ਦੇ ਵਿੱਚ ਰੁਜ਼ਗਾਰ, ਹਰ ਬੱਚਾ ਰੁਜ਼ਗਾਰ ਤੇ ਲੱਗੇ, ਤੇ ਫਿਰ ਵਾਰਸ ਪੰਜਾਬ ਦੇ ਅਕਾਲੀ ਦਲ ਜਿਹੜਾ, ਉਹਨੂੰ ਮੌਕਾ ਦਿਓ, ਕਿਉਂਕਿ ਇਹਨਾਂ ਸਾਰੀਆਂ ਪਾਰਟੀਆਂ ਨੂੰ ਤੁਸੀਂ ਪਰਖ ਕੇ ਵੇਖ ਲਿਆ, ਇਹਨਾਂ ਨੇ ਪੰਜਾਬ ਨੂੰ ਕੁੱਟਣ ਤੋਂ ਤੇ ਲੁੱਟਣ ਤੋਂ ਬਜਾਏ ਕੁਛ ਨਹੀਂ ਕੀਤਾ। ਅੱਜ ਤੱਕ ਦਾ ਇਹਨਾਂ ਨੇ ਕੋਈ ਉਪਲਬਧੀ ਦੱਸੋ ਪੰਜਾਬ ਦੀ, ਬਿਨਾਂ ਕਰਜ਼ਾ ਚੜ੍ਹਾਉਣ ਤੋਂ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਜੇ ਚਾਹੁੰਦੇ ਅਸੀਂ ਪੰਜਾਬ ਦਾ ਭਲਾ ਕਰਨਾ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ, ਪੰਜਾਬ ਦੀ ਰਾਜਧਾਨੀ ਦੀ ਰਾਖੀ ਕਰਨੀ, ਪੰਥ ਦੀ ਰਾਖੀ ਕਰਨੀ, ਪੰਜਾਬੀਅਤ ਦੀ ਰਾਖੀ ਕਰਨੀ, ਤੇ ਇਸ ਪਾਰਟੀ ਦਾ ਸਾਥ ਦਿਓ ਵੱਧ ਤੋਂ ਵੱਧ, ਤੇ ਫਿਰ ਤੁਸੀਂ ਵੇਖਿਓ ਵੀ ਪੰਜਾਬ, ਅਸਲ ਰੰਗਲਾ ਪੰਜਾਬ ਕਿੱਦਾਂ ਬਣਦਾ।
ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਜਵੰਦਾ ਸਾਹਿਬ, ਮੁੱਖ ਸੇਵਾਦਾਰ ਨੇ ਪੱਟੀ ਹਲਕੇ ਤੋਂ। ਉਹਨਾਂ ਦੱਸਿਆ ਵੀ ਜਿਸ ਤਨ ਲੱਗੇ ਸੋਈ ਜਾਣੇ, ਕੌਣ ਜਾਣੇ ਪੀੜ ਪਰਾਈ। ਜਿਨ੍ਹਾਂ ਭੈਣਾਂ ਦੇ ਭਰਾ ਤੇ ਜਿਨ੍ਹਾਂ ਮਾਵਾਂ ਦੇ ਪੁੱਤ ਨਸ਼ੇ ਦੇ ਵਿੱਚ ਰੁੜ ਜਾਂਦੇ ਨੇ, ਉਹਨਾਂ ਨੂੰ ਪੁੱਛਣਾ ਬਣਦਾ, ਉਹਨਾਂ ਦੀ ਆ ਕੇ ਜ਼ਖਮਾਂ ਤੇ ਮਲ੍ਹਮ ਲਾਉਣੀ ਬਣਦੀ ਤੇ ਪੰਜਾਬ ਚੋਂ ਇਹ ਨਸ਼ਾ ਖਤਮ ਕਰਨ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰਾਂ ਦੀ, ਪ੍ਰਸ਼ਾਸਨ ਦੀ ਹੁੰਦੀ ਆ, ਨਾ ਕਿ ਜਿਹੜੇ ਇਹ ਨੌਜਵਾਨ ਗਲਤ ਰਾਹਾਂ ਤੇ ਤੁਰੇ ਜਾ ਰਹੇ ਨੇ। ਇਹਨਾਂ ਨੇ ਪ੍ਰਣ ਲਿਆ, ਕਹਿੰਦੇ ਸਾਡੀ ਪਾਰਟੀ ਜਦੋਂ ਸੱਤਾ 'ਚ ਆਊਗੀ, ਸਭ ਨਾਲੋਂ ਪਹਿਲਾਂ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢਣ ਦਾ ਜਿਹੜਾ ਕਾਰਜ ਆ ਉਹ ਕਰਾਂਗੇ। ਪੰਜਾਬ, ਪੰਜਾਬੀਅਤ ਤੇ ਪਾਣੀਆਂ ਦੇ ਰਾਖੇ ਬਣ ਕੇ ਵਿਖਾਵਾਂਗੇ। ਕਿੰਨਾ ਕੁ ਖਰੇ ਉਤਰਦੇ ਨੇ ਤੇ ਆਉਣ ਵਾਲਾ ਸਮਾਂ ਦੱਸੇਗਾ। ਹੋਰ ਜਾਣਕਾਰੀਆਂ ਲਈ ਦੇਖਦੇ ਰਹੋ Pro 99 ਨਿਊਜ਼ ਤੇ ਮੈਂ ਰਮਿੰਦਰ ਸਿੰਘ ਹੀਰਾ।